ਮੁੰਦਾ ਸੰਤੋਖ ਸਰਮ ਪਤ ਝੋਲੀ, ਇੱਥੇ ਵਿਸ਼ਰਾਮ ਹੈ। ਧਿਆਨ ਕੀ ਕਰਹਿ ਬੇਭੂਤ, ਮੁੰਦਾ ਕੱਸ ਕੇ ਹੈ, ਸੰਤੋਖ, ਇਹ ਸਾਰੇ ਜਮਕ ਲਾ ਕੇ ਪੜ੍ਹਨਾ ਹੈ। ਮੁੰਦਾ ਸੰਤੋਖ, ਮੁੰਦਾ ਸੰਤੋਖ ਜਮਕ ਲਾ ਕੇ, ਸਰਮ ਪਤ ਝੋਲੀ, ਇੱਥੇ ਵਿਸ਼ਰਾਮ ਆਵੇਗਾ। ਪਤ ਨੂੰ ਪੱਤ ਨਹੀਂ ਪੜ੍ਹਨਾ, ਪੋਲਾ ਜਿਹਾ ਪੜ੍ਹਨਾ ਹੈ ਪਤ। ਤੇ ਸਰਮ ਵੀ ਨੂੰ ਸ਼ਰਮ ਨਹੀਂ ਕਹਿਣਾ, ਇਹ ਸੱਸੇ ਨਾਲ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ, ਧਿਆਨ ਕੀ ਕਰਹਿ ਬੇਭੂਤ, ਬੱਬੇ ਨੂੰ ਸਿਹਾਰੀ, ਬੇਭੂਤ, ਭੱਬੇ ਨੂੰ ਦੋ ਔਂਕੜਾਂ ਤੱਤਾ, ਬੇਭੂਤ ਕਰਕੇ ਪੜ੍ਹਨਾ ਹੈ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਖਿੰਥਾ, ਖਿੰਥਾ ਹੋਰ ਤਰ੍ਹਾਂ ਨਹੀਂ ਪੜ੍ਹਨਾ ਕਿਸੇ ਢੰਗ ਨਾਲ ਵੀ। ਖਿੰਥਾ ਕਾਲ ਕੁਆਰੀ, ਕਈ ਵਾਰੀ ਇਹਨੂੰ ਵਵਾ ਲਾ ਕੇ ਪੜ੍ਹਦੇ ਕੁਵਾਰੀ, ਪਰ ਐੜੇ ਨਾਲ ਉਚਾਰਨ ਕਰਨਾ ਹੈ। ਕੁਆਰੀ, ਕੁਆਰੀ, ਕੱਕੇ ਨੂੰ ਦੋ ਔਂਕੜਾਂ ਵੀ ਨਾ ਲੱਗ ਜਾਣ। ਕੁਆਰੀ, ਕੁਆਰੀ ਕਾਇਆ, ਇੱਥੇ ਕਾਇਆ ਤੇ ਬਿੰਦੀ ਨਹੀਂ ਲਾਉਣੀ, ਕਾਇਆ ਨਹੀਂ ਕਹਿਣਾ, ਕਾਇਆ। ਜੁਗਤ ਪੋਲਾ ਜਿਹਾ ਪੜ੍ਹਨਾ ਹੈ, ਜੁਗਤ ਡੰਡਾ ਪ੍ਰਤੀਤ, ਇਹਨੂੰ ਪ੍ਰਤੀਤ ਰਾਰਾ ਪੂਰਾ ਹੈ ਨਾ, ਸੋ ਪ੍ਰਤੀਤ ਕਰਕੇ ਪੂਰਾ ਰਾਰਾ ਬੁਲਾਉਣਾ ਹੈ, ਪ੍ਰਤੀਤ ਕਰਕੇ ਨਹੀਂ ਪੜ੍ਹਨਾ। ਪ੍ਰਤੀਤ ਪੈਰ 'ਚ ਰਾਰਾ ਹੁੰਦਾ, ਇਹ ਵਕਤ ਪੂਰਾ ਰਾਰਾ ਲੱਗਾ ਹੈ, ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਆਈ ਸਧਾਰਨ ਸ਼ਬਦ ਹੈ, ਸਧਾਰਨ ਸੁਭਾਵਿਕ ਜਿਹਾ ਉਚਾਰਨ ਕਰਨਾ ਹੈ। ਪੰਥੀ ਕੱਸ ਕੇ ਪੜ੍ਹਨਾ ਹੈ। ਸਗਲ ਜਮਾਤੀ, ਇਹਨੂੰ ਜਮਾਤੀ ਨਹੀਂ ਕਹਿਣਾ, ਬਿੰਦੀ ਨਹੀਂ ਲਾ ਕੇ ਪੜ੍ਹਨਾ, ਜਮਾਤੀ। ਮਨ ਜੀਤੈ ਜਗ ਜੀਤ, ਮਨ ਪੋਲਾ ਜਿਹਾ ਪੜ੍ਹਨਾ ਹੈ। ਜੀਤੇ ਇੱਕ ਲਾਵਾਂ ਨਾਲ ਨਹੀਂ ਪੜ੍ਹਨਾ, ਦੋ ਲਾਵਾਂ ਨੇ, ਜੀਤੈ। ਜੱਗ ਫਿਰ ਪੋਲਾ ਜਿਹਾ ਪੜ੍ਹਨਾ ਹੈ, ਜੀਤ। ਆਦੇਸ ਤਿਸੈ ਆਦੇਸ, ਇਸ ਪਾਠ ਵਿੱਚ ਇਹ ਪੂਰਾ ਧਿਆਨ ਰੱਖਣਾ ਹੈ ਕਿ ਆਦੇਸ ਦੇ ਅੱਗੇ ਐੜਾ ਤਾਂ ਲੱਗਾ ਹੀ ਹੈ, ਪਰ ਐੜੇ ਨੂੰ ਕੰਨਾ ਵੀ ਲੱਗਾ ਨਾਲ। ਸੋ ਇਸ ਵਾਸਤੇ ਆਦੇਸ ਵੱਖਰਾ ਵੀ ਨਹੀਂ ਕਰਨਾ, ਆ ਦੇਸ ਇੱਦਾਂ ਵੀ ਨਹੀਂ, ਆਦੇਸ।
ਤਿਸੈ ਦੋ ਦੋ ਲਾਵਾਂ ਲਾ ਕੇ। ਆਦੇਸ, ਆਦ, ਅਨੀਲ, ਅਨਾਦ, ਅਨਾਹਤ। ਇਹ ਬਹੁਤ ਪਿਆਰ ਨਾਲ ਪੜ੍ਹੋਗੇ ਬਾਣੀ ਤਾਂ ਬਿਲਕੁਲ ਸ਼ੁੱਧ ਪੜ੍ਹੇ ਜਾਣੇ ਆ, ਨਹੀਂ ਤੇ ਐੜੇ ਸਾਰਿਆਂ ਨਾਲੋਂ ਹੀ ਅਲੋਪ ਹੋ ਜਾਣੇ ਆ ਸਾਡੇ ਬੋਲਣ ਵਿੱਚ। ਪਰ ਐੜੇ ਨੂੰ ਅਲੋਪ ਨਹੀਂ ਹੋਣ ਦੇਣਾ, ਇਸ ਵਾਸਤੇ ਐੜੇ ਦੀ ਮਾਤਰਾ ਜ਼ਰੂਰ ਬੁਲਾਉਣੀ ਹੈ। ਆਦ, ਅਨੀਲ, ਅਨਾਦ, ਅਨਾਹਤ। ਜੁਗ ਜੁਗ ਏਕੋ ਵੇਸ। ਜੁਗ ਜੁਗ ਪੋਲਾ ਪੜ੍ਹਨਾ ਹੈ, ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਣ। ਭੁਗਤ ਗਿਆਨ ਦਇਆ, ਦਇਆ, ਦਿਆ ਜਾਂ ਹੋਰ ਤਰ੍ਹਾਂ ਨਹੀਂ, ਦਇਆ ਭੰਡਾਰਣ, ਥੋੜ੍ਹਾ ਜਿਹਾ ਕੱਸ ਕੇ, ਔਰ ਨਾਣੇ ਨੂੰ ਨੰਨਾ ਨਹੀਂ ਬਣਾਉਣਾ, ਭੰਡਾਰਣ। ਘਾਟ ਘਾਟ ਵੱਖਰਾ ਵੱਖਰਾ। ਵਾਜੇ ਵਾਜੇ, ਇਹਨੂੰ ਵਾਜੇ ਨਹੀਂ, ਬਹੁਤਾ ਕਰਕੇ ਵਾਜੇ ਪੜ੍ਹਿਆ ਜਾਂਦਾ, ਵਾਜੇ ਨਾਦ ਨੇ, ਘਟ ਘਟ ਵਾਜੇ ਨਾਦ, ਇੱਦਾਂ ਕਰਕੇ ਪੜ੍ਹਿਆ ਜਾਂਦਾ, ਪਰ ਨਹੀਂ, ਵਾਜੇ ਨਹੀਂ, ਵਾਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ। ਆਪ ਨਾਥ ਨਾਥੀ, ਨਾਥੀ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ। ਨਾਥੀ ਸਭ ਜਾ ਕੀ, ਜਾ ਤੇ ਵੀ ਬਿੰਦੀ ਨਹੀਂ ਲਾਉਣੀ, ਜਾਂ ਨਹੀਂ ਕਹਿਣਾ, ਜਾਂ ਕੀ ਨਹੀਂ ਕਹਿਣਾ, ਜਾ ਕੀ। ਰਿੱਧ ਸਿੱਧ ਅਵਰਾ ਸਾਧ। ਰਿੱਧ ਸਿੱਧ, ਇਹ ਕੋਸ਼ਿਸ਼ ਕਰਨੀ ਜਿੰਨਾ ਵੱਧ ਤੋਂ ਵੱਧ ਧੱਦਾ ਸੋਹਣੇ ਤਰੀਕੇ ਨਾਲ ਬੁਲਾਇਆ ਜਾ ਸਕੇ। ਐਸਾ ਨਹੀਂ ਹੈ ਕਿ ਜਿਵੇਂ ਮੈਂ ਬੁਲਾ ਰਿਹਾ, ਦਾਸਰਾ ਬੋਲ ਰਿਹਾ ਵੀ ਇਹ ਹੀ ਬਹੁਤ ਸ਼ੁੱਧ ਹੈ, ਨਹੀਂ। ਜਿੰਨਾ ਵੀ ਆਪ ਜੀ ਹੋਰ ਸੋਹਣਾ ਵਧੀਆ ਢੰਗ ਨਾਲ ਬੁਲਾ ਸਕੋ, ਓਨਾ ਵਧੀਆ ਢੰਗ ਨਾਲ ਬੁਲਾਉਣ ਦਾ ਯਤਨ ਕਰਨਾ ਹੈ ਜੀ। ਰਿੱਧ ਸਿੱਧ ਅਵਰਾ ਸਾਧ, ਅਵਰਾ ਬਿੰਦੀ ਨਹੀਂ ਲਾਉਣੀ, ਸਾਧ, ਇਹਨੂੰ ਸਾਧ ਨੂੰ ਪੋਲਾ ਜਿਹਾ ਪੜ੍ਹਨਾ ਹੈ, ਸਾਧ। ਇਹ ਸਵਾਦ ਇੱਦਾਂ ਵੀ ਨਹੀਂ, ਜਾਂ ਸਾਧ ਬਾਹਲਾ ਕੱਸਣਾ ਵੀ ਨਹੀਂ, ਸਾਧ ਕਰਕੇ ਪੜ੍ਹਨਾ। ਸੰਜੋਗ, ਸੰਜੋਗ, ਸੱਸੇ ਟਿੱਪੀ ਹੈ, ਸੱਸੇ ਦੀ ਆਵਾਜ਼ ਨਾਸਕਾ ਚੋਂ ਆਏਗੀ ਤੇ ਜੋਗ ਦੀ ਆਵਾਜ਼ ਨਾਸਕਾ ਚੋਂ ਨਹੀਂ ਆਏਗੀ। ਸੰਜੋਗ ਵੇਜੋਗ, ਵਵੇ ਨੂੰ ਸਿਹਾਰੀ, ਵੇਜੋਗ ਦੋਏ ਦੋਏ ਦੋਏ, ਇੱਦਾਂ ਕਰਕੇ ਪੜ੍ਹਨਾ ਹੈ। ਕਾਰ ਚਲਾਵਹਿ, ਚਲਾਵਹਿ, ਲੇਖੇ, ਇੱਥੇ ਲੇਖੈ ਨਹੀਂ ਪੜ੍ਹਨਾ, ਲੇਖੇ ਆਵਹਿ ਭਾਗ। ਆਦੇਸ, ਐੜੇ ਨੂੰ ਕੰਨਾ, ਦੱਦੇ ਨੂੰ ਲਾਵਾਂ ਸੱਸਾ, ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।